ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਾਈ, ਅੱਜ ਨਾ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਪਹਿਲਾਂ ਆਪਾਂ, ਜਿਹਨੂੰ ਆਪਾਂ ਕਹਿੰਦੇ ਆ ਅਸਲੀ ਝੋਟਾ। ਸੋ ਬਾਈ, ਤੁਸੀਂ ਇਹਦੀ ਹਾਈਟ ਚੈੱਕ ਕਰੋ ਤੇ ਨਾਲੇ ਇਹਦਾ ਸੁਭਾਅ ਚੈੱਕ ਕਰੋ ਪਹਿਲਾਂ ਤਾਂ। ਬਾਕੀ ਤੁਹਾਨੂੰ ਨਾ ਇਹਦੇ ਚਾਰ ਚਫੇਰੇ ਘੁੰਮ ਕੇ ਆਪਾਂ ਦਿਖਾਉਂਦੇ ਆ ਕਿ ਇਹ ਬਾਈ ਨੇ ਕਿੱਥੋਂ ਲੈ ਕੇ ਆਏ ਬਾਈ ਤੇ ਬਾਈ ਨੇ ਇਹਦੇ ਕਿਵੇਂ ਸੇਵਾ ਪਾਣੀ ਕੀਤੀ, ਸਾਰੀ ਗੱਲ ਆਪਾਂ ਬਾਈ ਨਾਲ ਕਰਦੇ ਆ। ਬਿਲਕੁਲ ਸ਼ਾਂਤ ਜਿਹੇ ਸੁਭਾਅ ਦਾ ਹੈ ਝੋਟਾ ਆ, ਭਾਵੇਂ ਦੇਖਣ ਨੂੰ ਇਹ ਖਤਰਨਾਕ ਜ਼ਰੂਰ ਲੱਗਦਾ ਆ, ਪਰ ਇੰਨਾ ਹੈ ਨਹੀਂਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਾਈ, ਠੀਕ ਠਾਕ ਹੋ ਜੀ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚਲੋ ਬਾਈ, ਥੋੜਾ ਜਿਹਾ ਆਪਣੇ ਦੋਸਤਾਂ ਨੂੰ ਜਾਂ ਸਾਰਿਆਂ ਨੂੰ ਦੱਸੋ ਇਸ ਝੋਟੇ ਬਾਰੇ ਕਿ ਇਹ ਕਿਹੜੀ, ਪਹਿਲਾਂ ਦੀ ਬਾਈ ਇਹਦੇ ਪਿਓ ਦਾ ਨਾਂ ਦੱਸੋ, ਇਹ ਹੈ ਕਿੱਥੋਂ ਦਾ ਪਿੱਛੋਂ?
ਇਹਦਾ ਪਿਓ ਹੈ ਜੀ ਦੁੱਲਾ ਨਾਂ ਸੀ ਜੀ।
ਅੱਛਾ ਜੀ।
ਰੁਕਨਪੁਰਾ ਖੂਹੀ ਖੇੜਾ।
ਖੂਹੀ ਖੇੜਾ।
ਹਾਂਜੀ, ਉਹਦਾ ਬੱਚਾ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਮੱਝ ਆਪਣੇ ਕੋਲੇ ਘਰ ਦੀ ਸੀ, ਕ੍ਰਾਸ ਕਰਾਈ ਸੀ ਵੀਰ ਜੀ।
ਅੱਛਾ ਜੀ।
ਹਾਂਜੀ।
ਤੇ ਬਾਈ, ਹੁਣ ਇਹਦੀ ਇਸ ਟਾਈਮ ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਹੈ ਜੀ 8.5 ਸਾਲ।
8.5 ਸਾਲ।
ਹਾਂਜੀ।
ਤੇ ਬਾਈ, ਸਭ ਨਾਲੋਂ ਮੇਨ ਗੱਲ ਇਹ, ਹੁਣ ਤੱਕ ਤੁਸੀਂ ਇਹਦੀ ਕ੍ਰੋਸਿੰਗਾਂ ਕਰਾਈਆਂ ਹੋਣਗੀਆਂ, ਕਿੰਨੀਆਂ ਕੁ ਕ੍ਰੋਸਿੰਗਾਂ ਕਰ ਚੁੱਕਿਆ ਹੁਣ ਤੱਕ ਇਹ?
100 ਦੇ ਨੇੜੇ ਵੀਰ ਜੀ।
100 ਦੇ ਨੇੜੇ।
ਹਾਂਜੀ।
ਬਾਕੀ ਤੁਸੀਂ ਇਹਨੂੰ ਜ਼ਿਆਦਾ ਨਹੀਂ, ਮਤਲਬ ਕਿ ਹਲੇ ਬਾਹਰ ਅੰਦਰ?
ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਕਰਦੇ।
ਅੱਛਾ, ਤੇ ਬਾਈ ਇਹਨੂੰ ਮੇਲਿਆਂ ਮੂਲਿਆਂ ਤੇ ਲੈ ਕੇ ਗਏ ਹੋ ਹਲੇ ਤੱਕ ਕਿ ਨਹੀਂ ਲੈ ਕੇ ਗਏ?
ਮੇਲੇ ਤੇ ਫਾਜ਼ਿਲਕਾ ਜ਼ਿਲ੍ਹੇ 'ਚ ਮੇਲਾ ਹੋਇਆ ਸੀ, ਉੱਥੇ ਖੜਿਆ ਸੀ ਆਪਾਂ ਜੀ।
ਅੱਛਾ, ਤੇ ਇਨਾਮ ਜਿੱਤਿਆ ਬਾਈ ਇਹ?
ਹਾਂਜੀ, ਹਾਂਜੀ।
ਅੱਛਾ।
ਹਾਂਜੀ।
ਤੇ ਬਾਕੀ ਬਾਈ ਛਾਂ 'ਚ ਆਜੋ ਆਪਾਂ, ਚਲੋ ਛਾਂ 'ਚ ਗੱਲਬਾਤ ਕਰਦੇ ਆਂ ਬਾਕੀ ਸਾਰੀ। ਤੇ ਬਾਕੀ ਤੁਸੀਂ ਝੋਟਾ ਦੇਖ ਹੀ ਰਹੇ ਹੋ ਸਾਹਮਣੇ, ਬਾਹਰ ਧੁੱਪ ਬਹੁਤ ਜ਼ਿਆਦਾ ਆ, ਆਪਾਂ 2 ਮਿੰਟ 'ਚ ਇਹਨੂੰ ਚਲੋ ਅੰਦਰ ਬੰਨ੍ਹ ਦਿੰਨੇ ਆ, ਬਾਕੀ ਬਾਈ ਨਾਲ ਇੱਕ ਵਾਰੀ ਗੱਲ ਕਰ ਲਈਏ। ਸੋ ਬਾਈ, ਇਹ ਤੁਹਾਡੇ ਕੋਲ ਕਿੰਨੇ ਟਾਈਮ ਦਾ ਹੈ?
ਬਚਪਨ ਤੋਂ ਆਪਾਂ ਸਾਂਭਿਆ ਹੀ ਆਪਾਂ ਜੀ।
ਅੱਛਾ, ਅੱਛਾ, ਤੇ ਇਹਦੀ ਉਮਰ ਇਸ ਟਾਈਮ ਹੋ ਚੁੱਕੀ 8.5 ਸਾਲ।
ਤਿਆਰ ਘਰੇ ਕੀਤਾ ਹੈ ਜੀ ਆਪਾਂ। 8.5 ਸਾਲ। ਹਾਂਜੀ।
ਤੇ ਬਾਈ, ਇਹਨੂੰ ਖੁਰਾਕ ਪਾਣੀ ਕੀ ਦਿੰਦੇ ਹੋ ਫਿਰ ਇਹ?
ਖੁਰਾਕ ਪਾਣੀ ਕਣਕ ਹੋ ਗਈ, ਵੜੇਵਾਂ ਹੋ ਗਿਆ।
ਅੱਛਾ ਜੀ।
ਮੱਕੀ, ਜੌਂ, ਜੋ ਵੀ ਆ।
ਅੱਛਾ।
ਜੋ ਪਸ਼ੂ ਦੀ ਖੁਰਾਕ ਉਹੀ ਦੇਈ ਦੀ, ਨਾਰਮਲ।
ਨਾਰਮਲ ਖੁਰਾਕ, ਕੋਈ ਸਪੈਸ਼ਲ ਟ੍ਰੀਟਮੈਂਟ ਇਹਦੇ ਵਾਸਤੇ ਕੋਈ?
ਸਪੈਸ਼ਲ ਕੋਈ ਮਿਕਸਚਰ ਪਾ ਦੇਈ ਦਾ।
ਅੱਛਾ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜ਼ਿਆਦਾ ਨਹੀਂ ਜੀ।
ਅੱਛਾ, ਅੱਛਾ। ਤੇ ਬਾਈ, ਇਹ ਜ਼ਿਆਦਾ ਤੁਹਾਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ? ਜਿਵੇਂ ਹੁਣ ਤੁਸੀਂ ਮੰਨ ਲਓ ਇਹਨੂੰ ਪਸ਼ੂਆਂ ਵਿੱਚ ਬੰਨ੍ਹਿਆ ਹੋਇਆ, ਗਾਵਾਂ ਮੱਝਾਂ ਵਿੱਚ ਬੰਨ੍ਹਿਆ ਹੋਇਆ।
ਨਾ, ਨਾ, ਨਾ ਜੀ। ਕੋਈ ਦਿੱਕਤ ਨਹੀਂ ਜੀ ਇਹਨੂੰ।
ਬਿਲਕੁਲ।
ਕੱਲੇ ਨੂੰ ਬੰਨ੍ਹ ਦੋ, ਪਸ਼ੂਆਂ 'ਚ ਬੰਨ੍ਹ ਦੋ, ਕੋਈ ਟੈਨਸ਼ਨ ਨਹੀਂ ਜੀ।
ਅੱਛਾ, ਮਤਲਬ ਕਿ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਇਹ?
ਕੋਈ ਦਿੱਕਤ ਨਹੀਂ।
ਜਾਂ ਕਿਸੇ ਨੂੰ ਆ ਕੇ ਵੇਖੇ ਭੂਤਰਦਾ ਭਾਤਰਦਾ ਤਾਂ ਨਹੀਂ?
ਜੀ, ਇਹੋ ਜਿਹੀ ਦਿੱਕਤ ਨਹੀਂ ਜੀ।
ਬਾਈ, ਬਾਕੀ ਤੁਸੀਂ ਆਪ ਹੀ ਦੇਖ ਲਓ ਕਿ ਮੈਂ ਹੁਣ ਭਾਵੇਂ ਅਣਜਾਣ ਹੈਗਾ ਇੱਕ ਵਾਰੀ ਇਹਦੇ ਵਾਸਤੇ, ਪਰ ਦੇਖੋ ਇਹ ਬਿਲਕੁਲ ਵੀ ਓਪਰਾਪਣ ਜਿਹਾ ਨਹੀਂ ਕਰਦਾ ਜ਼ਿਆਦਾ। ਤਾਂ ਬਾਈ ਨੇ ਨਾ ਮੈਨੂੰ ਇੱਕ ਗੱਲ ਹੋਰ ਦੱਸੀ ਸੀ, ਕਹਿੰਦੇ ਕਿ ਜਦੋਂ ਇਹਦੀ ਨਾ ਇੱਕ ਹੋਰ ਖਾਸੀਅਤ ਹੈ ਕਿ ਜਦੋਂ ਇਹ ਕ੍ਰੋਸਿੰਗ ਕਰਦਾ ਨਾ ਤੇ ਬਿਲਕੁਲ ਸ਼ਾਂਤ ਨਾਲ ਤੇ ਬਿਲਕੁਲ ਪਿਆਰ ਨਾਲ ਕ੍ਰੋਸਿੰਗ ਕਰਦਾ। ਬਾਕੀ ਬਾਈ ਕੋਲ ਪੁੱਛਦੇ ਆਪਾਂ ਕਿ ਜਦੋਂ ਬਾਈ ਤੁਸੀਂ ਇਹਦੀ ਕ੍ਰੋਸਿੰਗ ਕਰਦੇ ਹੋ, ਜ਼ਿਆਦਾ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਇਹ?
ਜੀ, ਬਿਲਕੁਲ ਨਹੀਂ ਜੀ।
ਅੱਛਾ ਜੀ।
ਬਿਲਕੁਲ ਨਹੀਂ ਜੀ, ਇਹਨੂੰ ਜਦੋਂ ਲਾ ਦੇਈਦਾ, ਛੱਡ ਦੇਈਦਾ ਜੀ। ਅੱਛਾ। ਇਹਨੇ ਆਪਦੇ ਵੀ ਸੁਭਾਅ ਨਾਲ ਦੇਖਣਾ ਵੀ ਪਸ਼ੂ ਕਿੱਦਾਂ ਅੱਗੋਂ।
ਅੱਛਾ, ਅੱਛਾ।
ਪਸ਼ੂ ਦਾ ਮੂਡ ਦੇਖਣਾ ਹੈ, ਪਸ਼ੂ ਟੱਪ ਰਿਹਾ, ਖਰਾਬ ਕਰ ਰਿਹਾ ਜਾਂ ਕਿਵੇਂ।
ਠੀਕ ਹੈ।
ਇਹਨੂੰ ਉਸ ਹਿਸਾਬ ਨਾਲ।
ਠੀਕ ਹੈ।
ਜੇ ਪਸ਼ੂ ਬਹਿੰਦਾ ਨਾ, ਇਹਨੇ ਕ੍ਰੋਸਿੰਗ ਨਹੀਂ ਕਰਨੀ।
ਨਹੀਂ।
ਪਸ਼ੂ ਡਿੱਗ ਪੈਂਦਾ ਜਦੋਂ। ਅੱਛਾ। ਇਹ ਕ੍ਰੋਸਿੰਗ ਨਹੀਂ ਰੁਕ ਜਾਂਦਾ।
ਫਿਰ ਨਹੀਂ ਕਰਦਾ, ਫਿਰ ਰੁਕ ਜਾਂਦਾ। ਤੇ ਬਾਈ, ਜਿੰਨੀ ਦੇਰ ਤੱਕ ਹੁਣ ਤੁਸੀਂ 100 ਇਹਦੀਆਂ ਕ੍ਰੋਸਿੰਗਾਂ ਕਰਾਈਆਂ ਤੇ ਜਿਹੜੇ ਇਹਦੇ ਬੱਚੇ ਆਏ ਆ, ਉਹ ਕਿੱਦਾਂ ਦੇ ਆਏ ਆ?
ਇੱਕ ਨੰਬਰ ਹੈ ਜੀ।
ਇੱਕ ਨੰਬਰ।
ਹਾਂਜੀ।
ਤੇ ਤੁਹਾਡੇ ਘਰ 'ਚ ਹੈਗਾ ਇਹਦਾ ਕੋਈ ਬੱਚਾ ਹਲੇ?
ਹੁਣ 3 ਮਹੀਨੇ ਰਹਿ ਗਏ ਝੋਟੀ ਸੂਣ ਵਾਲੀ ਮੇਰੇ ਕੋਲੇ। ਮੇਰੇ ਕੋਲੇ ਇੱਕ ਹੀ ਬੱਚਾ ਆਇਆ ਇਹਦਾ ਹੁਣ, ਇੱਕ ਕੱਟੀ ਹੈ ਜੀ ਹੁਣ।
ਇਹਦੀ?
ਹਾਂ, ਇੱਕ ਕੱਟੀ ਆ, ਇੱਕ ਕੱਟੀ ਤਿਆਰ ਹੋ ਗਈ ਜੀ, ਸੂਣ ਵਾਲੀ ਹੈ ਜੀ ਉਹ।
ਅੱਛਾ, ਜਿਹੜੀ ਕੱਟੀ ਤਿਆਰ ਹੋਈ ਆ, ਉਹ ਆਪਣੇ ਘਰੇ ਇਸ ਟਾਈਮ ਤੇ ਇੱਕ 3 ਮਹੀਨਿਆਂ ਨੂੰ ਹੋਰ ਸੂਣ ਵਾਲੀ ਆ।
ਘਰੇ ਹੈਗੀ ਹੈ ਜੀ। ਹਾਂਜੀ, ਹਾਂਜੀ, ਸੂਣ ਵਾਲੀ ਹੈ ਜੀ, ਇਹਦੀ ਮੱਝਾਂ ਦੋ ਹੋਰ ਆਪਣੇ ਕੋਲ।
ਤੇ ਬਾਈ, ਤੁਸੀਂ ਐਡਾ ਸ਼ਾਨਦਾਰ ਚੀਜ਼ ਘਰੇ ਰੱਖੀ ਹੋਈ ਹੈ ਤੇ ਤੁਸੀਂ ਇਹਨੂੰ ਮੇਲਿਆਂ ਮੂਲਿਆਂ ਤੇ ਬਾਹਰ ਕਾਹਤੋਂ ਨਹੀਂ ਲੈ ਕੇ ਜਾਂਦੇ ਫਿਰ ਇਹਨੂੰ?